ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਜੋ ਵੀਡੀਓ ਹੈ ਉਹਨਾਂ ਵੀਰਾਂ ਭਰਾਵਾਂ ਵਾਸਤੇ ਹੈ ਜਿਨ੍ਹਾਂ ਦੇ ਰਿਸ਼ਤੇ ਨਹੀਂ ਹੋ ਰਹੇ, ਵਿਘਨ ਪੈ ਰਹੇ ਹਨ, ਭਾਨੀਆਂ ਤੋਂ ਭਾਨੀਆਂ ਵੱਜ ਰਹੀਆਂ ਹਨ। ਲੱਗਦਾ ਵੀ ਅੱਜ ਹੀ ਰਿਸ਼ਤਾ ਹੋ ਜਾਣਾ, ਫਿਰ ਵਿਘਨ ਪੈ ਜਾਂਦਾ, ਉਹ ਕੰਮ ਵਿੱਚ ਰਹਿ ਜਾਂਦਾ। ਰਿਸ਼ਤੇ ਆਈ ਜਾਂਦੇ ਆ, ਮੁੜੀ ਜਾਂਦੇ ਆ, ਪਰ ਗੱਲ ਨਹੀਂ ਬਣਦੀ। ਬੜੇ ਉਪਾਅ ਵੀ ਕਰੀ ਜਾਂਦੇ ਨੇ, ਬੜੇ ਉਪਾਅ ਕਰਕੇ ਵੇਖ ਲੈ ਤਾਂ ਵੀ ਗੱਲ ਨਹੀਂ ਬਣੀ, ਤਾਂ ਵੀ ਉਹਨਾਂ ਦਾ ਮਸਲਾ ਹੱਲ ਨਹੀਂ ਹੋਇਆ। ਤੇ ਸਾਧ ਸੰਗਤ ਜੀ, ਬੱਚਿਆਂ ਦੀਆਂ ਉਮਰਾਂ ਹੁਣ ਲੰਘ ਰਹੀਆਂ ਨੇ, ਵੱਡੇ ਹੋ ਗਏ ਨੇ, ਹੁਣ ਮਾਪਿਆਂ ਨੂੰ ਚਿੰਤਾ ਹੈ ਪਰ ਗੱਲ ਨਹੀਂ ਬਣਦੀ ਹੈ। ਆਓ ਪਿਆਰਿਓ, ਤੁਹਾਨੂੰ ਹੁਣ ਚਿੰਤਾ ਕਰਨ ਦੀ ਲੋੜ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚੋਂ ਆਪ ਜੀ ਨੂੰ ਸ਼ਬਦ ਦੱਸਾਂਗੇ। ਤੁਸੀਂ ਉਸ ਸ਼ਬਦ ਦਾ ਜਿਹੜਾ ਜਾਪ ਹੈ ਚਾਲੀ ਦਿਨ ਕਰੋਗੇ, ਹਰ ਰੋਜ਼ ਡੇਢ ਘੰਟਾ ਉਹਦਾ ਜਾਪ ਕਰੋ ਤੇ ਜ਼ਰੂਰ ਜੋ ਤੁਹਾਡਾ ਮਸਲਾ ਰੁਕਿਆ ਹੋਇਆ ਹੈ, ਕਾਰਜ ਬਣ ਨਹੀਂ ਰਹੇ ਹਨ, ਉਹ ਕਾਰਜ ਬਣਨਗੇ ਹੀ ਬਣਨਗੇ, ਗਰੰਟੀ ਹੈ। ਤੇ ਪਿਆਰਿਓ, ਸ਼ਰਧਾ ਰੱਖ ਕੇ ਜਾਪ ਕਰਿਓ ਤੇ ਦੇਖਿਓ ਫਿਰ ਤੁਹਾਡੇ ਤੇ ਕਿਵੇਂ ਕਿਰਪਾ ਹੁੰਦੀ ਸੱਚੇ ਪਾਤਸ਼ਾਹ ਦੀ। ਦੇਖਿਓ ਪਿਆਰਿਓ ਫਿਰ ਕਿਵੇਂ ਖੁਸ਼ੀ ਆਉਂਦੀ ਘਰ ਦੇ ਵਿੱਚ। ਆਓ ਗੁਰਮੁਖੋ, ਪਿਆਰ ਸਹਿਤ ਆਪਾਂ ਸ਼ਬਦ ਦਾ ਪਾਠ ਸਰਵਣ ਕਰੀਏ। ਸਤਨਾਮ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਜੈਸਾ ਸਤਿਗੁਰ ਸੁਣੀਂਦਾ ਤੈਸੋ ਹੀ ਮੈਂ ਡੀਠ, ਵਿਛੋੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਰ ਨਾਮੋ ਮੰਤਰ ਦਿਰੜਾਇਂਦਾ ਕੱਟੇ ਹਉ ਮੈਂ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਾਇਆ ਸੰਜੋਗ। ਹਰਿ ਨਾਮੋ ਮੰਤਰ ਦ੍ਰਿੜਾਇਂਦਾ ਕੱਟੇ ਹਉ ਮੈਂ ਰੋਗ। ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨਾ ਧੁਰੇ ਪਾਇਆ ਸੰਜੋਗ।
ਇਸ ਸ਼ਬਦ ਦਾ ਪਿਆਰਿਓ ਜਾਪ ਕਰੋ ਤੇ ਜੇ ਕੋਈ ਤੁਸੀਂ ਪ੍ਰਸ਼ਨ ਪੁੱਛਣਾ ਹੈ ਤਾਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ, ਅਸੀਂ ਤੁਹਾਡੇ ਸਵਾਲਾਂ ਦਾ ਜਵਾਬ ਦੇਵਾਂਗੇ। ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।